कहने को।
ਸਤਿ ਸ਼੍ਰੀ ਅਕਾਲ ਪੰਜਾਬੀਓ। ਅਹ, ਤੁਹਾਨੂੰ ਕਿਹਾ ਸੀਗਾ ਕਿ ਝਾੜੂ ਨੂੰ ਵੋਟ ਨਾ ਪਾਓ। ਇਹ ਅੱਜ ਦਾ ਜਿਹੜਾ ਸਲੋਗਨ ਦਿੱਤਾ ਵੀ ਝਾੜੂ ਕੋ ਮਤ ਡਾਲੇ, ਬਿਲਕੁਲ ਕਿਹਾ ਸੀਗਾ। ਜਦੋਂ ਨਾ ਅਹ, ਬਾਂਦਰ ਦੇ ਹੱਥ ਮਾਚਿਸ ਦੀ ਤੀਲੀ ਬਲਦੀ ਫੜਾ ਦੋ ਨਾ, ਉਹ ਕੀ ਕਰੂਗਾ? ਉਹ ਜੰਗਲ 'ਚ ਅੱਗ ਲਾ ਲੂਗਾ। ਕਦੀ ਵੀ ਕਿਸੇ ਮਾੜੇ ਬੰਦੇ ਨੂੰ ਕੋਈ ਤਾਕਤ ਦੇ ਦੋ ਨਾ, ਉਹ ਗੁੰਡਾਗਰਦੀ ਕਰਦਾ, ਉਹ ਮਾੜੇ ਕੰਮ ਕਰਦਾ। ਤੇ ਅੱਜ ਪੰਜਾਬ ਦੇ ਵਿੱਚ ਗੁੰਡਾਗਰਦੀ ਵੱਧ ਰਹੀ ਹੈ। ਪੰਜਾਬ ਦੇ ਅੰਦਰ ਲੋਕਤੰਤਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਜੋ ਦਿਲ ਕਰਦਾ ਕਰੀ ਜਾਂਦੇ। ਭਗਵੰਤ ਮਾਨ ਸਾਹਿਬ ਧਮਕੀਆਂ ਦੇਈ ਜਾਂਦੇ ਆ। ਕੋਈ ਇਹੋ ਜਿਹਾ ਵਰਗ ਦੱਸ ਦੋ ਜਿਹੜਾ ਵਰਗ ਅੱਜ ਖੁਸ਼ ਹੋਵੇ, ਚਾਹੇ ਉਹ ਕਿਸਾਨ ਲਾ ਲਓ, ਚਾਹੇ ਮਜ਼ਦੂਰ ਲਾ ਲਓ, ਚਾਹੇ ਵਪਾਰੀ ਲਾ ਲਓ, ਸਾਰਿਆਂ ਨਾਲ ਧੱਕਾ ਤੇ ਮੀਟਿੰਗਾਂ ਦੇ ਵਿੱਚੋਂ ਉਠਾ ਉਠਾ ਸਿੱਟਦੇ ਪਏ ਆ। ਕਹਿੰਦੇ ਜਾਓ, ਜੋ ਕਰਨਾ ਕਰ ਲਓ, ਮੈਂ ਡਰਦਾ ਨਹੀਂ ਕਿਸੇ ਤੋਂ। ਜਿਹੜੀ ਧਰਨਿਆਂ ਵਾਲੀ ਪਾਰਟੀ ਨੂੰ ਅੱਜ ਧਰਨਿਆਂ ਤੋਂ ਡਰ ਲੱਗਦਾ। ਹੁਣ ਅੱਜ ਦਾ ਸਲੋਗਨ ਕੀ ਹੈ? ਆਮ ਆਦਮੀ ਪਾਰਟੀ ਨੂੰ ਅਸੀਂ ਬਾਰ-ਬਾਰ ਕਹਿੰਦੇ ਸੀ ਵੋਟ ਨਾ ਪਾਓ, ਇਹਨਾਂ ਨੇ ਗਲਤ ਕੰਮ ਕਰਨੇ ਆ, ਇਹਨਾਂ ਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ, ਪੰਜਾਬ ਨੂੰ ਮਾੜੇ ਹਾਲਾਤਾਂ 'ਚ ਲੈ ਜਾਣਗੇ। ਜਿੱਦਾਂ ਯੂਕਰੇਨ ਦੇ ਵਿੱਚ ਜਿਹੜਾ ਇੱਕ ਅਹ, ਹਾਸੇ ਕਲਾਕਾਰ ਸੀ, ਉਹਨੂੰ ਤੁਸੀਂ ਬਣਾਤਾ ਰਾਸ਼ਟਰਪਤੀ, ਪ੍ਰੈਜ਼ੀਡੈਂਟ ਬਣਾਤਾ ਤੇ ਉਹਨੇ ਯੂਕਰੇਨ ਡੋਬਤਾ, ਯੂਕਰੇਨ ਨੂੰ ਅੱਗ 'ਚ ਸਿੱਟਤਾ, ਟਰੰਪ ਸਾਹਿਬ ਨਾਲ ਲੜ ਕੇ ਆ ਗਿਆ, ਉੱਥੇ ਬਹਿਸ ਕਰਕੇ ਆ ਗਿਆ, ਧੰਨਵਾਦ ਤਾਂ ਕੀ ਕਰਨਾ ਸੀ, ਤੇ ਬਾਅਦ 'ਚ ਦੂਜੇ ਦਿਨ ਬਾਅਦ ਝੁਕਦਾ ਫਿਰਦਾ। ਕਿਉਂਕਿ ਜਿਹੜੇ ਐਕਸਪੀਰੀਅੰਸ ਲੋਕ ਨਹੀਂ ਹੁੰਦੇ, ਉਹਨਾਂ ਨੂੰ ਜੋ ਦਿਲ ਕਰਦਾ ਕਰੀ ਜਾਂਦੇ ਆ। ਹੁਣ ਕੀ ਹੋ ਰਿਹਾ? ਵੈਸਟ ਹਲਕੇ ਦੇ ਵਿੱਚ ਇਲੈਕਸ਼ਨ ਹੈ। ਸਭ ਨੂੰ ਪਤਾ ਵੀ ਜਿਹੜੇ ਸਤਿਕਾਰਯੋਗ ਗੋਗੀ ਸਾਹਿਬ ਐਮਐਲਏ ਸਾਹਿਬ ਸੀਗੇ, ਜਿਨ੍ਹਾਂ ਦੀ ਡੈਥ ਹੋ ਗਈ ਹੈ, ਮੈਂ ਅਫਸੋਸ ਕਰਦਾ ਇਸ ਗੱਲ ਤੇ, ਕਿਉਂਕਿ ਚਲੋ ਪ੍ਰਮਾਤਮਾ ਦੇ ਹੱਥ ਹੈ, ਜੰਮਣਾ ਤੇ ਮਰਨਾ ਪ੍ਰਮਾਤਮਾ ਦੇ ਹੱਥ ਹੈ। ਹੁਣ ਹੋਇਆ ਕੀ ਹੈ? ਹੋਇਆ ਵੈਸਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਆਪਣਾ ਅਨਾਉਂਸ ਕਰਤਾ, ਬਾਹਰੋਂ ਲਿਆਂਦਾ। ਇਹ ਕਹਿੰਦੇ ਆ ਵੀ ਅਸੀਂ ਜਿਹੜਾ ਮੈਂਬਰ ਲਿਆਂਦਾ ਆ, ਇਹ ਉਹਨੇ ਸੇਵਾ ਕਰਨੀ ਹੈ। ਮੈਂ ਪੁੱਛਣਾ ਚਾਹੁੰਦਾ, ਤਿੰਨ ਸਾਲ ਰਾਜ ਸਭਾ ਦੇ ਉਹਦੇ ਰਹਿੰਦੇ ਸੀ, ਕੀ ਉੱਥੇ ਸੇਵਾ ਨਹੀਂ ਕਰ ਸਕਦਾ ਸੀ? ਜੇ ਵਿਧਾਨ ਸਭਾ 'ਚ ਚਲੋ ਕੇਜਰੀਵਾਲ ਸਾਹਿਬ ਨੇ ਆਣਾ ਜਾਂ ਸਿਸੋਦੀਆ ਨੇ ਆਣਾ, ਉਹ ਇੱਕ ਅਲੱਗ ਵਿਸ਼ਾ। ਹੁਣ ਹੋਇਆ ਕੀ ਹੈ? ਵੈਸਟ ਹਲਕੇ ਦੇ ਵਿੱਚ ਹਰ ਘਰ ਨੂੰ ਨੋਟਿਸ ਕੱਢਣਾ ਸ਼ੁਰੂ ਕਰਤਾ ਬਿਲਡਿੰਗ ਵਾਲਿਆਂ ਨੇ, ਕਾਰਪੋਰੇਸ਼ਨ ਵਾਲਿਆਂ ਨੇ। ਬਣਾ ਲਈ ਮੇਅਰ ਆਮ ਆਦਮੀ ਪਾਰਟੀ। ਚਲੋ ਬੀਬੀ ਬਣੀ, ਸਤਿਕਾਰਯੋਗ ਸਾਡੀ ਭੈਣ ਹੈ, ਪਰ ਆਮ ਆਦਮੀ ਪਾਰਟੀ ਦਾ ਮੇਅਰ ਬਣਾਤਾ ਨਾ। ਕੀ ਰਿਹਾ ਵੈਸਟ ਹਲਕੇ ਤੇ? ਜੇ ਲੋਕਾਂ ਦੇ ਕੋਠੀਆਂ ਨੂੰ, ਲੋਕਾਂ ਦੇ ਘਰ ਉਹ ਨੋਟਿਸ ਕੱਢ ਰਹੇ ਆ, ਉਹ ਤਾਂ ਕਰਕੇ ਨੋਟਿਸ ਕੱਢ ਰਹੇ ਆ ਵੀ ਜਿਹੜੇ ਨੋਟਿਸ ਕੱਢਾਂਗੇ ਤੇ ਸਾਰੇ ਆਮ ਆਦਮੀ ਪਾਰਟੀ ਦੇ ਬੰਦਿਆਂ ਕੋਲ ਜਾਣਗੇ, ਫਿਰ ਅਸੀਂ ਉਹਨਾਂ ਨਾਲ ਸੌਦੇਬਾਜ਼ੀ ਕਰਾਂਗੇ ਵੀ ਵੋਟ ਸਾਨੂੰ ਪਾਈਓ, ਅਸੀਂ ਤੁਹਾਡੀ ਸਪੋਰਟ ਕਰਦੇ ਆ, ਤੁਹਾਡੀ ਬਿਲਡਿੰਗ ਬਚਾ ਲੈਣੇ, ਫਲਾਣਾ ਬਚਾ ਲੈਣੇ। ਉਹ ਲੁਧਿਆਣਾ ਨੱਬੇ ਪਰਸੈਂਟ ਗਲਤ ਬਣਿਆ ਹੋਇਆ, ਲੋਕਾਂ ਦੇ ਨਕਸ਼ੇ ਨਹੀਂ ਬਣੇ, ਸਭ ਨੂੰ ਪਤਾ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਾਰਾ ਲੁਧਿਆਣਾ ਢਾਹ ਦਿਓ। ਜਦੋਂ ਬਣਾਉਣ ਵੇਲੇ ਕਿੱਥੇ ਸੀਗੇ ਤੁਸੀਂ? ਸੁੱਤੇ ਪਏ ਸੀਗੇ? ਉਦੋਂ ਸਰਕਾਰਾਂ ਸੁੱਤੀਆਂ ਪਈਆਂ ਸੀਗੀਆਂ। ਅੱਜ ਤੁਸੀਂ ਲੋਕਾਂ ਦੀ ਕਮਜ਼ੋਰੀ ਦੇਖੋ। ਇੱਕ ਗੱਲ ਯਾਦ ਰੱਖ ਲੈਣਾ, ਜਦੋਂ ਆਪਾਂ ਕਿਸੇ ਲੋੜਵੰਦ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਆ ਨਾ, ਤੇ ਬੜਾ ਮਾੜਾ ਹੁੰਦਾ। ਰਾਵਣ ਨੇ ਵੀ ਘਮੰਡ ਕੀਤਾ ਸੀ, ਤੁਸੀਂ ਘਮੰਡ ਕਰਦੇ ਪਏ, ਕਹਿੰਦੇ ਹਉਮੈ ਦੀਰਘ ਰੋਗ ਹੈ। ਰਾਵਣ ਨੇ ਘਮੰਡ ਕੀਤਾ ਸੀ, ਉਹਦਾ ਅਸਰ ਕੀ ਹੋਇਆ? ਦੁਰਯੋਧਨ ਨੇ ਘਮੰਡ ਕੀਤਾ ਸੀਗਾ, ਪੰਜ ਪਿੰਡ ਮੰਗੇ ਸੀਗੇ ਪਾਂਡਵਾਂ ਨੇ, ਫੈਸਲਾ ਹੋਇਆ ਸੀ ਪਰ ਪੰਜ ਪਿੰਡ ਨਹੀਂ ਦਿੱਤੇ ਤੇ ਦੁਰਯੋਧਨ ਦਾ ਪੂਰੇ ਕੁੱਲਾਂ ਨਾਸ਼ ਹੋ ਗਈਆਂ, ਹਸ਼ਰ ਕੀ ਹੋਇਆ? ਤੇ ਔਰੰਗਜ਼ੇਬ ਜਿਹੜਾ ਸਵਾ ਮਣ ਰੋਜ਼ ਜਨੇਊ ਲਾਂਦਾ ਸੀ, ਉਹਦਾ ਹਸ਼ਰ ਕੀ ਹੋਇਆ? ਵੱਡੇ ਵੱਡੇ ਮਹਾਬਲੀ ਬੜੇ ਆਪਣੇ ਆਪ ਨੂੰ ਕਹਿੰਦੇ ਕਹਾਂਦੇ, ਪਾਟੇ ਖਾਂ ਪੈਂਦੇ ਖਾਂ, ਫਲਾਣੇ ਫਲਾਣੇ ਆਂਦੇ ਰਹੇ, ਸਾਰੇ ਚਲੇ ਗਏ ਆ, ਕਿਸੇ ਦਾ ਘਮੰਡ ਨਹੀਂ ਰਿਹਾ, ਕੋਈ ਨਹੀਂ ਇੱਥੇ ਰਹਿਣਾ। ਤੇ ਅੱਜ ਤੁਸੀਂ ਘਮੰਡ ਦੇ ਨਾਲ ਆਪਣੀ ਪਾਵਰ, ਜਿਹੜੀ ਤਾਕਤ ਦਾ ਨਸ਼ਾ ਤੁਹਾਨੂੰ ਚੜਿਆ ਨਾ, ਆਮ ਆਦਮੀ ਪਾਰਟੀ ਨੂੰ ਦਿੱਲੀ ਲਾਇਆ ਨਾ ਲੋਕਾਂ ਨੇ, ਹੁਣ ਵਾਰੀ ਪੰਜਾਬ 'ਚ ਆ, ਪਰ ਵੈਸਟ ਹਲਕੇ ਦੀ ਇਲੈਕਸ਼ਨ ਕਰਕੇ ਹੁਣ ਘਰਾਂ ਘਰਾਂ 'ਚ ਨੋਟਿਸ ਆ ਰਹੇ ਆ ਤੇ ਉਹ ਸਿਰਫ ਆਪਣੇ ਤੱਕ ਵੀ ਸਾਡੇ ਤੱਕ ਅਪਰੋਚ ਕਰਨ ਤੇ ਅਸੀਂ ਕਹੀਏ ਵੀ ਸਰਕਾਰ ਸਾਡੀ ਹੈ, ਕਾਰਪੋਰੇਸ਼ਨ ਸਾਡੀ ਹੈ, ਅਸੀਂ ਕਰਾਂਗੇ। ਹੁਣ ਆਪਣੀ ਇਲੈਕਸ਼ਨ ਜਿੱਤਣ ਲਈ ਹੁਣ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮੈਂ ਪੁੱਛਣਾ ਚਾਹੁੰਦਾ, ਫਿਰ ਤੁਸੀਂ ਇਲੈਕਸ਼ਨ ਕਰਾਓ ਹੀ ਨਾ, ਤੁਸੀਂ ਸਾਨੂੰ ਇਲੈਕਸ਼ਨ ਦੀ ਲੋੜ ਹੀ ਨਹੀਂ। ਤੁਸੀਂ ਸਾਰੀਆਂ ਪਾਰਟੀਆਂ ਨੂੰ ਕਹਿ ਦਿਓ ਘਰੇ ਬਹਿ ਜਾਓ ਜੀ, ਅਸੀਂ ਤਾਂ ਧੱਕਾ ਕਰਨਾ, ਅਸੀਂ ਤਾਂ ਸਰਕਾਰੀ ਮਸ਼ੀਨਰੀ ਵੀ ਉਪਯੋਗ ਕਰਾਂਗੇ, ਅਸੀਂ ਧੱਕਾ ਵੀ ਕਰਾਂਗੇ, ਪ੍ਰੈਸ਼ਰ ਵੀ ਬਣਾਵਾਂਗੇ, ਡਰਾਵਾਂਗੇ ਵੀ ਲੋਕਾਂ ਨੂੰ। ਪਰ ਤੁਹਾਨੂੰ ਇਹ ਨਹੀਂ ਪਤਾ ਹਸ਼ਰ ਤੁਹਾਡਾ ਜਿੱਦਾਂ ਰਾਵਣ ਦਾ ਹਸ਼ਰ ਹੋਇਆ, ਜਿੱਦਾਂ ਔਰੰਗਜ਼ੇਬ ਦਾ ਹਸ਼ਰ ਹੋਇਆ, ਜਿੱਦਾਂ ਦੁਰਯੋਧਨ ਦਾ ਹਸ਼ਰ ਹੋਇਆ, ਇਦਾਂ ਦੇ ਕੰਸ ਵਰਗਿਆਂ ਤੇ ਜਿਹੜੇ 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 ਵੱਡੇ ਵੱਡੇ ਸੀਗੇ, ਸਾਰਿਆਂ ਦੇ ਹਸ਼ਰ ਇਹੀ ਹੋਏ ਆ। ਆਖਿਰ ਦੇ ਵਿੱਚ ਤੁਸੀਂ ਪਛਤਾਣ ਦਾ ਮੌਕਾ ਨਹੀਂ ਤੁਹਾਨੂੰ ਮਿਲਣਾ ਤੇ ਆਮ ਆਦਮੀ ਪਾਰਟੀ ਨੂੰ ਪਛਤਾਣ ਦਾ ਮੌਕਾ ਨਹੀਂ ਮਿਲਣਾ ਜੋ ਹਾਲਾਤ ਤੁਸੀਂ ਕਰ ਰਹੇ ਹੋ। ਤੇ ਮੈਂ ਫੇਰ ਕਹਿਣਾ, ਇਹ ਨੋਟਿਸਬਾਜ਼ੀ ਦਾ ਡਰਾਮੇਬਾਜ਼ੀ ਨਾ ਕਰੋ, ਲੋਕਾਂ ਨੂੰ ਤੰਗ ਨਾ ਕਰੋ। ਲੋਕਾਂ ਦੀਆਂ ਅਰਦਾਸਾਂ ਲੱਗਦੀਆਂ, ਲੋਕਾਂ ਦੀ ਹਾਏ ਵੀ ਲੱਗਦੀ ਹੈ ਤੇ ਤੁਹਾਨੂੰ ਤੁਸੀਂ ਹਾਏ ਲੈ ਰਹੇ ਹੋ ਅੱਜ ਆਮ ਆਦਮੀ ਪਾਰਟੀ ਵਾਲਿਓ, ਇੱਕ ਆਪਣੇ ਸੰਜੀਵ ਅਰੋੜਾ ਨੂੰ ਜਿਤਾਉਣ ਦੀ ਤਰੀਕੇ ਕਰ ਰਹੇ ਹੋ, ਪਰ ਇਦਾਂ ਤਾਕਤ ਨਾਲ ਨਹੀਂ ਕਦੀ ਜਿੱਤਿਆ ਜਾਂਦਾ, ਪਾਵਰ ਨਾਲ ਕਦੀ ਜਿੱਤਿਆ ਨਹੀਂ ਜਾਂਦਾ ਹੁੰਦਾ। ਫਿਰ ਪਾਵਰਫੁਲ ਬੜੇ ਇਨਸਾਨ ਸੀਗੇ ਦੇਸ਼ ਦੇ ਅੰਦਰ ਤੇ ਫਿਰ ਪਾਵਰਫੁਲ ਬੰਦੇ ਬਣ ਜਾਂਦੇ, ਪਰ ਉਹ ਬੰਦਾ ਬਣਦਾ ਜਿਹੜਾ ਜ਼ਮੀਨੀ ਹਕੀਕਤ ਹੋਵੇ। ਇੱਕ ਵਾਰੀ ਗਲਤੀ ਨਾਲ ਤੁਸੀਂ ਆਮ ਆਦਮੀ ਪਾਰਟੀ ਵਾਲੇ ਪੰਜਾਬ 'ਚ ਆ ਗਏ, ਦੁਬਾਰਾ ਨਹੀਂ ਆਉਂਦੇ, ਦੁਬਾਰਾ ਬਿਲਕੁਲ ਨਹੀਂ ਆਉਂਦੇ। ਤੁਹਾਡਾ ਬਿਲਕੁਲ ਅਸੀਂ ਬਾਰ-ਬਾਰ ਕਹਿੰਦੇ ਆ ਕਾਂਗਰਸ ਮੁਕਤ ਭਾਰਤ, ਪਰ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਤਾਂ ਨਾਮ ਲੈਣ ਵਾਲਾ ਵੀ ਵੀਹ ਵੀਹ ਨਾਸ਼ ਹੋ ਜਾਣਾ ਜੋ ਹਾਲਾਤਾਂ ਦੇ ਨਾਲ ਲੱਗੇ ਹੋਏ ਆ, ਧੱਕਾ ਕਰਦੇ ਪਏ, ਧੱਕਾ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ। ਇਹ ਨੋਟਿਸਬਾਜ਼ੀ ਬੰਦ ਕਰ ਦੋ। ਮੈਂ ਮੇਅਰ ਭੈਣ ਨੂੰ, ਆਪਣੀ ਸਤਿਕਾਰਯੋਗ ਭੈਣ ਨੂੰ ਬੇਨਤੀ ਕਰਾਂਗਾ ਕਿ ਆਪਣੇ ਅਧਿਕਾਰੀਆਂ ਨੂੰ ਲਗਾਮ ਪਾਓ। ਨਹੀਂ ਠੀਕ ਮੇਰੀ ਭੈਣ, ਤੁਹਾਨੂੰ ਜੇ ਪ੍ਰਮਾਤਮਾ ਨੇ ਇੱਕ ਕੁਰਸੀ ਤੇ ਬਖਸ਼ਿਆ ਤੇ ਉਹ ਕੁਰਸੀ ਸੇਵਾ ਵਾਸਤੇ ਹੈ, ਨਾ ਕਿ ਧੱਕੇ ਕਰਨ ਵਾਸਤੇ। ਆਮ ਆਦਮੀ ਪਾਰਟੀ ਜਿਹੜਾ ਧੱਕਾ ਕਰ ਰਹੀ ਹੈ ਕੇਜਰੀਵਾਲ ਸਾਹਿਬ ਦੇ ਕਹਿਣ ਤੇ ਵੀ ਆਪਣੀ ਸੀਟ ਮੈਂ ਰਿਜ਼ਰਵ ਕਰ ਲਾਂ, ਮੈਨੂੰ ਕਿਸੇ ਦੇ ਰਾਜ ਸਭਾ ਦੀ ਸੀਟ ਮੈਨੂੰ ਮਿਲ ਜਾਏ ਜਾਂ ਸਿਸੋਦੀਆ ਨੂੰ ਮਿਲ ਜਾਏ, ਪਰ ਇਦਾਂ ਹੋਣਾ ਕੋਈ ਨਹੀਂ। ਆਉਣ ਵਾਲੇ ਟਾਈਮ 'ਚ ਲੋਕਾਂ ਨੇ ਤੁਹਾਨੂੰ ਜਵਾਬ ਦੇਣਾ। ਇਹ ਜਿਹੜਾ ਨਾਦਰਸ਼ਾਹੀ ਫਰਮਾਨ ਤੁਹਾਡਾ ਨਾ, ਜਿਹੜਾ ਲੋਕਾਂ ਨੂੰ ਘਰਾਂ 'ਚ ਨੋਟਿਸ ਭੇਜ ਰਹੇ, ਇਹਦਾ ਜਵਾਬ ਤੁਹਾਨੂੰ ਲੋਕਾਂ ਨੇ ਦੇਣਾ। ਮੈਂ ਪੰਜਾਬੀਆਂ ਨੂੰ ਬੇਨਤੀ ਕਰਾਂਗਾ, ਇਸ ਜਵਾਬ ਤੁਸੀਂ ਸੰਗਤ ਦੇ ਸਕਦੀ ਹੈ, ਸੰਗਤ ਉੱਤੇ ਕੁਝ ਨਹੀਂ ਹੈਗਾ। ਵੱਡੇ ਵੱਡੇ ਮਹਾਰਥੀ ਵੀ ਸੰਗਤ ਦੇ ਇਸ਼ਾਰੇ ਹੀ ਹੁੰਦਾ ਸੰਗਤ ਦਾ, ਜਦੋਂ ਕਿਤੇ ਇਸ਼ਾਰਾ ਮਿਲ ਜਾਂਦਾ ਸਾਰੇ ਫਨਾ ਹੋ ਜਾਂਦੇ ਇੱਦਾਂ ਦੇ ਲੋਕ। ਬਹੁਤ ਬਹੁਤ ਧੰਨਵਾਦ ਹੈ। ਮੈਂ ਉਮੀਦ ਕਰਦਾ ਸ਼ਾਇਦ ਇਹਨਾਂ ਨੂੰ ਅਕਲ ਨੂੰ ਆਪਣੇ ਹੱਥ ਮਾਰਨਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਅਦਾਬ।